ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਐਸੇ ਪੁਲਿਸ ਆਫੀਸਰ ਨਾਲ ਜਿਨ੍ਹਾਂ ਨੇ ਆਪਣੇ duty ਦੇ ਨਾਲ-ਨਾਲ ਸਮਾਜਿਕ ਕਾਰਜ ਕਰਨੇ ਸ਼ੁਰੂ ਕੀਤੇ ਹੋਏ ਨੇ। ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਛੋਟੇ-ਛੋਟੇ ਬੱਚਿਆਂ ਨੂੰ traffic ਦੇ ਨਿਯਮਾਂ ਬਾਰੇ ਦੱਸਿਆ ਜਾਂਦਾ ਹੈ, ਹੈਲਮਟ ਪਾਉਣਾ ਦੱਸਿਆ ਜਾਂਦਾ ਹੈ। ਇਸ ਦੇ ਨਾਲ-ਨਾਲ ਕਿਸੇ ਗਰੀਬ ਦੇ ਲੋੜਵੰਦ ਦੀ ਮਦਦ ਵੀ ਕੀਤੀ ਜਾਂਦੀ ਹੈ। ਉਹਦੇ ਵਿਆਹ ਹੋਵੇ, ਚਾਹੇ ਉਹਦਾ ਕੋਈ ਹੋਰ ਕੰਮ ਕਾਰਜ ਹੋਵੇ, ਅੱਗੇ ਹੋ ਕੇ ਉਹਨਾਂ ਨੇ ਉਹ ਕੰਮ ਕੀਤਾ ਹੈ। ਸਾਡੇ ਨਾਲ ਨੇ ਸਬ ਇੰਸਪੈਕਟਰ ਦਲਜੀਤ ਸਿੰਘ। ਦਲਜੀਤ ਜੀ, ਤੁਹਾਡਾ ਸਵਾਗਤ ਹੈ। ਅਸੀਂ ਦੇਖਿਆ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਦਲਜੀਤ ਸਿੰਘ duty ਦੇ ਨਾਲ-ਨਾਲ ਇਹ ਸਮਾਜਿਕ ਕਾਰਜ ਵੀ ਕਰਦਾ ਹੈ, ਜਿਹੜੇ ਸਕੂਲਾਂ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ traffic ਦੇ ਨਿਯਮਾਂ ਦੇ ਬਾਰੇ ਦੱਸਦਾ ਹੈ, ਛੋਟੇ ਬੱਚਿਆਂ ਨੇ ਕਿਹੜਾ ਸਕੂਟਰ ਚਲਾਉਣਾ ਹੈ ਉਹਦੇ ਬਾਰੇ ਦੱਸਦਾ ਹੈ ਕਿ ਉਹ ਲੋਕਾਂ ਨੂੰ ਅਵੇਅਰ ਕਰ ਰਿਹਾ। ਤੇ ਦਲਜੀਤ ਸਿੰਘ ਨਾਲ-ਨਾਲ ਸਮਾਜਿਕ ਕਾਰਜ ਵੀ ਕਰਦਾ ਹੈ। ਤੁਹਾਡਾ ਇਹ ਪ੍ਰੋਫੈਸ਼ਨ ਨਹੀਂ ਹੈ, ਪਰ ਫਿਰ ਵੀ ਤੁਹਾਡਾ ਇੱਕ ਕਾਜ਼ ਬਹੁਤ ਅੱਛਾ ਲੱਗਾ।
ਸਭ ਤੋਂ ਪਹਿਲਾਂ ਜੀ DainikSavera TV ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਔਰ ਇਹਨਾਂ ਦੀ ਟੀਮ ਨੂੰ ਵੀ ਬੜਾ ਧੰਨਵਾਦ ਕਿ ਜਿਨ੍ਹਾਂ ਨੇ ਸਾਡਾ ਆ ਕੇ ਇਹ ਜਿਹੜੇ ਸਾਨੂੰ ਤੁਹਾਡੇ ਰੂਬਰੂ ਕਰਾਇਆ। ਔਰ ਜਿਹੜੀਆਂ ਇਹ ਸੇਵਾਵਾਂ ਨੇ, ਇਹ ਸੇਵਾਵਾਂ ਸਾਡੇ ਜੱਦੀ ਪੁਸ਼ਤੀ ਸਾਡੇ ਦਾਦੇ ਕੋਲ ਮਿਲੀਆਂ ਸੀਗੀਆਂ। ਉਹਨਾਂ ਨੇ ਜਦੋਂ ਵੀ ਕੋਈ ਭੈਣ ਭਰਾ ਕੋਈ ਰਸਤੇ ਵਿੱਚੋਂ ਲੰਘਦਾ ਹੋਣਾ ਜਾਂ ਕੋਈ ਪਿੰਡ ਦਾ ਵੀ ਕੋਈ ਲੰਘਦਾ ਹੋਣਾ, ਚਾਹ ਪਾਣੀ ਤੋਂ, ਲੱਸੀ ਤੋਂ ਬਗੈਰ ਨਹੀਂ ਸੀ ਜਾਣ ਦਿੰਦੇ, ਪ੍ਰਸ਼ਾਦੇ ਤੋਂ ਬਗੈਰ ਨਹੀਂ ਸੀ ਜਾਣ ਦਿੰਦੇ। ਤੇ ਉਹ ਕਿਤੇ ਨਾ ਕਿਤੇ ਉਹ ਜਿਹੜਾ ਖੂਨ ਦੇ ਵਿੱਚ ਉਹ ਕਣ ਸੀ ਨਾ, ਉਹ ਮਿਲੇ ਸੀਗੇ ਜੱਦੀ ਪੁਸ਼ਤੀ। ਤੇ ਜਿਹੜੇ ਸੰਸਕਾਰ ਸੀਗੇ ਉਹ ਕਿਤੇ ਨਾ ਕਿਤੇ ਉਬਾਲਾ ਮਾਰਦੇ ਸੀ ਕਿ ਅਸੀਂ ਵੀ ਕਿਤੇ ਸੇਵਾਵਾਂ ਕਰ ਸਕਦੇ ਹਾਂ ਜੀ। ਤੇ ਛੋਟੀ ਛੋਟੀ ਸੇਵਾਵਾਂ ਤੇ ਕਰਦੇ ਸੀ, ਜਿਸ ਤਰ੍ਹਾਂ ਅਸੀਂ ਗਲੀ ਮੁਹੱਲੇ 'ਚ ਕੋਈ ਬੂਟੇ ਲਗਾਉਣੇ ਆ, ਗਲੀ ਮੁਹੱਲੇ 'ਚ ਲਾਈਟਾਂ ਲਗਾਉਣੀਆਂ। ਲੇਕਿਨ ਕਰੋਨਾ ਕਾਲ ਦੇ ਵਿੱਚ ਇਹ ਪ੍ਰਮਾਤਮਾ ਨੇ ਸਾਡੇ ਸਿਰ ਤੇ ਹੱਥ ਰੱਖਿਆ। ਜਦੋਂ ਅਸੀਂ ਉਹ ਕਰੀਬੋਂ ਜਾ ਕੇ, ਉਹਨਾਂ ਦੇ ਕਰੀਬ ਜਾ ਕੇ ਦੇਖਿਆ, ਉਹਨਾਂ ਦੀ ਭੁੱਖ, ਜਿਹੜੇ ਬੰਦੇ ਡੇਲੀ ਕਮਾ ਕੇ ਖਾਂਦੇ ਸੀਗੇ, ਉਹ ਦੁੱਖ ਦੇਖਿਆ ਨਹੀਂ ਗਿਆ। ਤੇ ਪ੍ਰਮਾਤਮਾ ਨੇ ਇਸ ਪਾਸੇ ਮੋਲਡ ਕਰਤਾ ਕਿ ਉਹਨਾਂ ਦੀ ਭੁੱਖ ਵੱਲ ਵੇਖ ਕੇ ਅਸੀਂ ਉਹ ਰਾਸ਼ਨ ਪਾਣੀ ਦੀ ਸੇਵਾ ਕਰਤੀ। ਮੁੜ ਕੇ ਬੱਚਿਆਂ ਨੇ ਕਾਪੀਆਂ ਕਿਤਾਬਾਂ ਸਟਾਰਟ ਹੋ ਗਿਆ। ਮੁੜ ਕੇ ਹੌਲੀ ਹੌਲੀ ਜਿਹੜੇ ਸੀ ਉਹ ਅਸੀਂ ਲੋਕਾਂ ਦੇ ਬੱਚਿਆਂ ਦੇ ਵਿਆਹ ਕਰਨੇ ਸ਼ੁਰੂ ਕਰ ਦਿੱਤੇ। ਤੇ ਇਹ ਤੋਂ ਬਾਅਦ 'ਚ ਜਿਹੜੇ ਲੋਕਾਂ ਦੇ ਗਰੀਬ ਸੀਗੇ, ਲੋੜਵੰਦ ਸੀਗੇ, ਉਹਨਾਂ ਦੇ ਆਪਰੇਸ਼ਨ ਕਰਾਉਣੇ ਸ਼ੁਰੂ ਕਰ ਦਿੱਤੇ। ਤੇ ਨਾਲ ਕੀ ਹੋਇਆ ਕਿ ਪਿੱਛੇ ਜਿਹੇ ਜਿਹੜੇ ਕਰੋਨਾ ਦੇ ਵਿੱਚ ਜਿਹੜੀਆਂ ਆਪਣੇ ਕੋਈ ਡੈਥ ਹੋਈ ਸੀਗੀ ਕਰੋਨਾ ਨਾਲ, ਉਹਨਾਂ ਲਈ ਸੰਸਕਾਰ ਕਰਨ ਦੀ ਸੇਵਾ ਵੀ ਮੈਨੂੰ ਮਿਲੀ ਸੀਗੀ। ਤੇ ਮਾਨਯੋਗ ਡੀਜੀਪੀ ਸਾਹਿਬ ਨੇ ਮੈਨੂੰ ਇਸ ਪੱਖੋਂ ਮੈਨੂੰ ਇੱਕ ਮੈਡਲ ਦੇ ਕੇ, ਇੱਕ ਪ੍ਰਮੋਸ਼ਨ ਦੇ ਕੇ ਸਨਮਾਨਿਤ ਕੀਤਾ। ਔਰ ਇਹ ਜਿਹੜੀ ਸੇਵਾਵਾਂ ਵਾ, ਇਹ ਅੱਜ ਮੇਰਾ ਇੱਕ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਈਆਂ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿਸ ਤਰ੍ਹਾਂ ਮੈਂ traffic ਲੋਕਾਂ ਨੂੰ ਦੇ ਰੂਲ ਸਮਝਾਉਂਦਾ ਵਾਂ, ਕਿਤੇ ਨਾ ਕਿਤੇ ਸਾਡਾ ਜਿਹੜਾ ਇਹ ਗਰਾਊਂਡ ਲੈਵਲ ਹੈ, ਉੱਥੇ ਸਾਡੀ ਨਵੀਂ ਪੀੜ੍ਹੀ ਨੂੰ, ਨਵੀਂ ਜਨਰੇਸ਼ਨ ਨੂੰ ਸਮਝਾਉਣ ਦੀ ਲੋੜ ਹੈ ਕਿ ਅਸੀਂ ਇਹ ਜਿਹੜੀਆਂ ਸੇਵਾਵਾਂ ਵਾ, ਇਹ ਗਰਾਊਂਡ ਲੈਵਲ ਤੋਂ ਜੇ ਸਟਾਰਟ ਕੀਤੇ ਜਾਣ, ਸਕੂਲਾਂ ਦੇ ਵਿੱਚ ਇਹ ਸਬਜੈਕਟ ਜਿਹੜੇ ਆ ਇਹ ਸਟਾਰਟ ਕੀਤੇ ਜਾਣ ਤੇ ਬਹੁਤ ਵਧੀਆ ਹੋਏਗਾ। ਕਿਉਂਕਿ ਇੱਕ ਯਕਦਮ ਕਿਸੇ ਨੂੰ ਉਹ ਸਕੂਟਰ ਤੇ ਚੜ੍ਹਦਾ, ਕਿਉਂਕਿ ਜਦੋਂ ਕੋਈ ਬੱਚਾ ਡਰਾਈਵਿੰਗ ਸਿੱਖਦਾ, ਉਹ ਚਾਚੇ ਤਾਏ ਕੋਲ ਸਿੱਖਦਾ। ਸਾਡੇ ਦੇਸ਼ ਦੇ ਵਿੱਚ 95% ਡਰਾਈਵਰ ਇਹੋ ਜਿਹੇ ਨੇ ਜਿਹੜੇ ਕਿ ਅਨਸਕਿਲਡ ਡਰਾਈਵਰ ਪਰਸਨ ਤੋਂ ਨਾ ਡਰਾਈਵਿੰਗ ਲਈ ਹੈ। ਲੇਕਿਨ 5% ਜਿਹੜੇ ਆ, ਜਿਸ ਤਰ੍ਹਾਂ ਕਿ ਸਰਕਾਰੀ BSF, army, CRPF, Punjab police, ਜਿਨ੍ਹਾਂ ਨੇ ਡਰਾਈਵਿੰਗ ਸਿੱਖੀ ਹੋਈ ਆ ਉਹ ਸਕੂਲ ਤੋਂ 6-6 ਮਹੀਨੇ ਲਗਾ ਕੇ, ਉਹ ਡਰਾਈਵਿੰਗ ਜਿਹੜੀ ਹੈ ਨਾ, ਉਹਨਾਂ ਨੂੰ ਪਤਾ ਹੁੰਦਾ ਗੱਡੀ ਦਾ ਵੇਟ ਕਿੰਨਾ ਵਾ, ਇਹਦੀ ਕਪੈਸਿਟੀ ਕਿੰਨੀ ਹੈ, ਇਹਦੀ ਪਾਵਰ ਕਿੰਨੀ ਆ, ਇਹ ਇੰਜਨ ਦਾ ਤੇ ਇਹ ਜਿਹੜਾ ਕਲੱਚ ਦਾ ਉਹ ਪਾਰਟ ਕੀ ਆ, ਇਹ ਗੱਡੀ ਦਾ ਐਕਸੀਲੇਟਰ ਕਿਵੇਂ ਕੰਮ ਕਰਦਾ, ਉਹਦੇ ਫਿਊਲ ਸਿਸਟਮ ਕਿਸ ਤਰ੍ਹਾਂ ਦਾ, ਉਹਦੇ ਬਾਰੇ ਨੌਲੇਜ ਦਿੱਤੀ ਜਾਂਦੀ। ਤੇ ਹੁਣ ਜੰਮਦਾ ਬੱਚਾ ਜਿਹੜਾ, ਉਹਨੂੰ ਆਪਾਂ ਸਕੂਟਰ ਤੇ ਮੋਟਰਸਾਈਕਲ ਤੇ ਚਲਾਉਣਾ ਸਿਖਾ ਦਿੰਦੇ। ਕਈ ਛੋਟੇ ਛੋਟੇ ਬੱਚੇ ਟਰੈਕਟਰ ਚਲਾਉਂਦੇ ਆ, ਗੱਡੀਆਂ ਚਲਾਉਂਦੇ ਆ। ਤੇ ਕਿਤੇ ਨਾ ਕਿਤੇ ਇਹ ਮਹਿਸੂਸ ਹੁੰਦਾ ਵੀ ਇਸ ਚੀਜ਼ ਦੀ ਘਾਟ ਹੈ। ਅੱਜ ਬੱਚਿਆਂ ਨੂੰ ਜੋ ਸਾਨੂੰ ਗਰਾਊਂਡ ਲੈਵਲ ਤੇ ਦੇਣਾ ਚਾਹੀਦਾ ਸੀ, ਉਹ ਘੱਟ ਹੈ। ਤੇ ਅਸੀਂ ਇਹ ਜਿਹੜਾ ਜਿਸ ਤਰ੍ਹਾਂ ਪਰਮਾਤਮਾ ਨੇ ਮੈਨੂੰ ਸੇਵਾ, traffic ਐਜੂਕੇਸ਼ਨ ਸੈੱਲ ਹੈ, traffic ਐਜੂਕੇਸ਼ਨ ਸੈੱਲ ਦੇ ਨਾਲ ਨਾਲ ਇਹ ਜਿਹੜੀ ਮੇਰੀ ਸਮਾਜਿਕ ਸੇਵਾ ਉਹ ਵੀ ਚੱਲਦੀ ਪਈ ਹੈ, ਨਾਲ ਲੋਕਾਂ ਨੂੰ, ਬੱਚਿਆਂ ਨੂੰ ਅਵੇਅਰ ਕਰਨ ਦਾ ਜਿਹੜਾ ਮੌਕਾ ਵਾ ਉਹ ਵੀ ਮਿਲ ਗਿਆ ਵਾ। ਤੇ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ, ਲੋਕਾਂ ਨੂੰ, ਬੱਚਿਆਂ ਨੂੰ ਇੱਕ ਤਕੀਦ ਵੀ ਦੇ ਰਹੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬੱਚਿਆਂ ਨੂੰ ਇਹ traffic ਦੇ ਬਾਬਤ ਔਰ ਨਸ਼ਿਆਂ ਦੇ ਬਾਬਤ ਦੱਸਿਆ ਜਾਵੇ ਕਿ ਬੱਚੇ ਜਿਹੜੇ ਆ, ਜੇ ਨਸ਼ੇ ਦੀ ਦਲਦਲ 'ਚ ਪੈ ਜਾਂਦੇ ਆ ਤੇ ਇੱਕ ਛਾਲ ਮਾਰੋ ਤੇ ਨਸ਼ੇ ਦੀ ਦਲਦਲ ਵਿੱਚ ਉਹ ਜਾ ਸਕਦੇ ਆ, ਲੇਕਿਨ ਹਜ਼ਾਰਾਂ ਛਾਲਾਂ ਮਾਰੋ ਤੇ ਇਹਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ। ਜੀ। ਸੋ ਸਾਡੇ ਪੇਰੈਂਟਸ ਦਾ ਵੀ ਰੋਲ ਬਣਦਾ, ਸਾਡਾ ਸਮਾਜ ਦਾ ਵੀ ਰੋਲ ਬਣਦਾ, ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਬਣੀਆਂ, ਸਾਡੀਆਂ ਪੰਚਾਇਤਾਂ ਵਾ ਜਾਂ ਪਿੰਡ ਦੇ, ਸ਼ਹਿਰ ਦੇ ਕੌਂਸਲਰ ਨੇ ਜਾਂ ਜ਼ਿੰਮੇਵਾਰ ਨਾਗਰਿਕ ਨੇ, ਉਹਨਾਂ ਸਾਰਿਆਂ ਦਾ ਫਰਜ਼ ਬਣਦਾ। ਇਹ ਨਹੀਂ ਕਿ ਅੱਜ ਜੀ ਉਹ ਗੁਆਂਢੀਆਂ ਦਾ ਬੱਚਾ ਕਰ ਰਿਹਾ ਤੇ ਸਾਨੂੰ ਕੋਈ ਗੱਲ ਨਹੀਂ। ਜੇ ਉਹ ਕਿਤੇ ਗੁਆਂਢ 'ਚ ਕਰ ਰਿਹਾ ਨਾ ਤੇ ਉਹ ਨਸ਼ਾ ਜਿਹੜਾ ਉਹ ਸਾਡੇ ਘਰ ਵੀ ਆ ਸਕਦਾ। ਸੋ ਸਾਨੂੰ ਸਾਰਿਆਂ ਦੀ ਜ਼ਿੰਮੇਵਾਰੀ ਜਿਹੜੀ ਹੈ, duty ਬਣਦੀ ਆ ਕਿ ਅਸੀਂ ਇਹਨੂੰ ਬੜਾ ਸੰਜੀਦਗੀ ਨਾਲ ਸੋਚੀਏ ਤੇ ਬੜੇ ਗਰਾਊਂਡ ਲੈਵਲ ਤੇ ਇਹਨੂੰ ਚੈੱਕ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਅਸੀਂ ਵਧੀਆ ਬਣਾ ਸਕਦੇ ਹਾਂ, ਸੁਰੱਖਿਅਤ ਬਣਾ ਸਕਦੇ ਹਾਂ। ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਸਾਡੀਆਂ ਕਈ ਮਾਵਾਂ ਇਹੋ ਜਿਹੀਆਂ ਲਾਚਾਰ ਨੇ ਕਿ ਸਾਡੇ ਬੱਚਿਆਂ ਨੂੰ ਜੇਲ੍ਹ 'ਚ ਭੇਜ ਦਿਓ, ਸਾਡੇ ਬੱਚਿਆਂ ਦੇ ਉਹਨੂੰ ਕਿਤੇ ਬੰਦ ਕਰਾ ਦਿਓ, ਕਿਉਂਕਿ ਉਹ ਅੱਜ ਇੰਨੀਆਂ ਦੁਖੀ ਨੇ। ਬੱਚਾ ਜ਼ਿੰਦਗੀ ਲੈਂਦਾ ਵਾ, ਉਹਦੀ ਜਿਹੜੀ ਜ਼ਿੰਦਗੀ ਹੈ ਨਾ, ਉਹਨੇ ਆਪਣੀ ਪੂਰੀ ਭੋਗ ਕੇ ਤੇ ਜਾਣਾ ਹੁੰਦਾ, ਲੇਕਿਨ ਉਹ ਮਾਂ ਪਿਓ ਡੇਲੀ ਮਰਦੇ ਤੇ ਡੇਲੀ ਜਿਉਂਦੇ, ਕਿਉਂਕਿ ਉਹ ਨਸ਼ੇ ਦੀ ਪੂਰਤੀ ਵਾਸਤੇ ਮਾਂ ਪਿਓ ਨੂੰ ਕੁੱਟਦੇ ਆ, ਮਾਂ ਪਿਓ ਦੇ ਗਲ ਵਿੱਚ ਉਹ ਪਰਨਾ ਪਾ ਕੇ ਜਾਂ ਉਹ ਧਮਕੀਆਂ ਦਿੰਦੇ ਆ, ਜਾਂ ਇੱਕ ਪਿੱਛੇ ਜਿਹੇ ਬੱਚੇ ਨੇ ਜਿੰਦੀ ਆਪਣੀ ਮਾਂ ਤੇ ਪੈਟਰੋਲ ਪਾ ਕੇ ਸਾੜ ਦਿੱਤੀ ਸੀ, ਤੇ ਇੱਕ ਹੋਰ ਬੱਚਾ ਸੀ ਜਿਹਨੇ ਆਪਣੀ ਮਾਂ ਦੇ ਸਿਰ ਵਿੱਚ ਪਾਵਾ ਮਾਰ ਦਿੱਤਾ ਸੀ। ਨਸ਼ੇ ਦੀ ਜਦੋਂ ਪੂਰਤੀ ਨਹੀਂ ਹੁੰਦੀ ਤੇ ਬੱਚਿਆਂ ਨੂੰ ਰਿਸ਼ਤੇ ਨਾਤੇ ਭੁੱਲ ਜਾਂਦੇ, ਉਹਨਾਂ ਸਿਰਫ ਨਸ਼ਾ ਹੀ ਇੱਕ ਪੂਰਤੀ ਹੁੰਦੀ ਆ, ਮਾਂ ਪਿਓ ਦੇ ਵਾਸਤੇ ਕੁਛ ਨਹੀਂ ਹੁੰਦਾ।
ਦਲਜੀਤ ਜੀ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਅਜੋਕੇ ਸਮੇਂ ਦੇ ਵਿੱਚ ਨਸ਼ਾ ਜਿਹੜਾ ਹੈਗਾ, ਉਹ ਇਸ ਕਦਰ ਜੋਕ ਬਣ ਚੁੱਕਾ ਹੈ ਕਿ ਹਰ ਘਰ ਨੂੰ ਉਹਨੇ ਡੱਸਿਆ ਹੋਇਆ ਹੈ। ਤੁਸੀਂ ਵੀ ਇੱਕ ਅਲਖ ਜਗਾਈ ਹੋਈ ਹੈ ਕਿ ਇਹਨਾਂ ਤੋਂ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਏ। ਆਪਣੀ duty ਜਿਹੜੀ ਹੈ ਉਹ ਤੁਸੀਂ ਨਿਭਾ ਹੀ ਰਹੇ ਹੋ, ਉਸ ਦੇ ਨਾਲ ਨਾਲ ਘਰ ਘਰ ਜਾ ਕੇ ਕਿਸੇ ਨੂੰ ਦੇਖਦੇ ਹੋ। ਮੈਂ ਤੁਹਾਡੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਦੇਖੀ ਸੀਗੀ ਕਿ ਤੁਸੀਂ ਜਿਹੜੇ ਨਸ਼ਾ ਕਰਦੇ ਪਏ ਨੇ ਉਹਨਾਂ ਨੂੰ ਵੀ ਕਿਸੇ ਤਰੀਕੇ ਵਾਪਸ ਲੀਹਾਂ ਤੇ ਲੈ ਕੇ ਜਾਏ, ਵਾਪਸ ਸਮਾਜ ਦੇ ਵਿੱਚ ਲੈ ਕੇ ਜਾਏ। ਕਿਤੇ ਤੁਹਾਨੂੰ ਦਿੱਕਤਾਂ ਤੇ ਆਉਂਦੀਆਂ ਹੀ ਹੋਣਗੀਆਂ?
ਵੇਖੋ ਜੀ, ਪਿੱਛੇ ਜਿਹੇ ਅਸੀਂ ਜਦੋਂ ਸੈਂਟਰਾਂ 'ਚ ਭੇਜਦੇ ਸੀ ਬੱਚੇ, ਤੇ ਬੱਚੇ ਸੈਂਟਰਾਂ 'ਚੋਂ ਠੀਕ ਹੋ ਕੇ ਆਉਂਦੇ ਸੀ। ਤੇ ਫੇਰ ਕਿਤੇ ਨਾ ਕਿਤੇ ਉਹਨਾਂ ਨੂੰ ਬਾਹਰ ਆ ਕੇ ਸੁਸਾਇਟੀ ਉਹੋ ਜਿਹੀ ਮਿਲ ਜਾਂਦੀ ਸੀ। ਹੁਣ ਜਦੋਂ ਅਸੀਂ ਸੈਂਟਰਾਂ 'ਚ ਬੱਚੇ ਭੇਜਦੇ ਹਾਂ ਤੇ ਉਹ ਕਹਿੰਦੇ ਵੀ ਇੱਕ ਗਾਰਡੀਅਨ ਚਾਹੀਦਾ ਬੱਚੇ ਦਾ, ਪੇਰੈਂਟਸ ਨਾਲ ਹੋਵੇ ਕੋਈ, ਮਾਂ ਜਾਂ ਪਿਓ ਜਾਂ ਭਰਾ ਜਾਂ ਭੈਣ। ਉਹ ਇੱਕ ਤੇ ਉਹ ਸ਼ਰਤ ਜਿਹੜੀ ਉਹ ਥੋੜ੍ਹੀ ਔਖੀ ਲੱਗਦੀ ਆ। ਇੱਕ ਪਿੱਛੇ ਜਿਹੇ ਇੱਕ ਭੈਣ ਸੀਗੀ, ਉਹਦੇ ਭੈਣ ਦੇ ਕੋਲ ਇੱਕ ਭਰਾ ਆਇਆ ਸੀਗਾ ਤੇ ਭਰਾ ਨਸ਼ੇ ਨਾਲ ਬੇਸੁਰਤ ਸੀਗਾ, ਲੇਕਿਨ ਉਹ ਕਹਿੰਦਾ ਸੀ ਮੈਂ ਨਸ਼ਾ ਛੱਡਣਾ। ਭੈਣ ਦੇ ਘਰ ਸੀਗਾ, ਇੱਕ ਛੋਟਾ ਕਮਰਾ ਸੀਗਾ। ਛੋਟੇ ਕਮਰੇ ਦੇ ਵਿੱਚ ਵੇਖੋ, ਭੈਣ ਜਿਹੜੀ ਉਹ ਆਪਣੇ ਭਰਾ ਨੂੰ ਰੱਖ ਸਕਦੀ ਜੇ ਕਿ ਆਪਣੇ ਪਰਿਵਾਰ ਨੂੰ ਰੱਖ ਸਕਦੀ। ਤੇ ਉਹ ਭੈਣ ਕਿਤੇ ਇੰਨੀ ਮਜਬੂਰ ਸੀ ਕਿ ਮੈਂ ਕਿਹਾ ਵੀ ਭੈਣਾ, ਮੈਂ ਦਾਖਲ ਕਰਵਾ ਦਿੰਦਾ, ਕੋਈ ਇੱਕ ਗਾਰਡੀਅਨ ਚਾਹੀਦਾ ਵੀ ਇੱਕ। ਉਹ ਕਹਿੰਦੀ, ਵੀਰ ਜੀ, ਮੈਂ ਇੰਨੀ ਇਸ ਘਰ ਦੇ ਵਿੱਚ ਮਸਰੂਫ ਹਾਂ ਕਿ ਮੈਂ ਸਿਰਫ ਆਪਣਾ ਰੋਟੀ ਪਾਣੀ ਦਾ ਕਰ ਸਕਦੀ, ਮੈਂ ਇਹਨੂੰ ਰੋਟੀ ਵੀ ਨਹੀਂ ਖਵਾ ਸਕਦੀ ਤੇ ਮੈਂ ਇਹਦੇ ਨਾਲ ਜਾ ਹੀ ਨਹੀਂ ਸਕਦੀ। ਤੇ ਉਹ ਵੀ ਮਜਬੂਰੀ ਮੈਂ ਦੇਖੀ। ਫਿਰ ਉਹ ਸੈਂਟਰਾਂ ਦੇ ਵਿੱਚ ਕੀ ਹੁੰਦਾ ਕਿ ਉਹ ਮੈਡੀਸਨ ਦੇ ਦਿੰਦੇ ਆ ਤੇ ਉਹ ਬੱਚੇ ਆਪਣੇ ਆਪ ਹੀ ਚੁੱਕ ਕੇ ਆ ਜਾਂਦੇ ਮੂੰਹ, ਉਹਨਾਂ ਕੋਈ ਰੋਕਣ ਵਾਲਾ, ਕੋਈ ਟੋਕਣ ਵਾਲਾ, ਕੋਈ ਉਹ ਸਖਤਾਈ ਨਹੀਂ ਵਰਤੀ ਜਾਂਦੀ। ਉੱਥੇ ਜੇਕਰ ਗੇਟਾਂ ਦੇ ਉੱਤੇ ਸਖਤਾਈ ਵਰਤੀ ਜਾਵੇ, ਸਿਕਿਉਰਿਟੀ ਗਾਰਡ ਲੱਗੇ, ਤੇ ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ। ਜੇ ਮੰਨ ਲਓ ਜੇ ਕੋਈ ਆ ਵੀ ਜਾਂਦਾ ਜ਼ਬਰਦਸਤੀ, ਆਪਾਂ ਬਾਕੀ ਤੇ ਅੱਠ ਸੇਫ ਰੱਖੀਏ, ਜੇ ਦੋ ਵਾਪਸ ਆ ਗਏ ਤੇ। ਸਾਡੀ ਇਹ ਸਰਕਾਰ ਨੂੰ ਵੀ ਅਪੀਲ ਆ ਔਰ ਲੋਕਾਂ ਨੂੰ ਵੀ ਅਪੀਲ ਹੈ ਕਿ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਉਹ ਅੱਗੇ ਆ ਕੇ, ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀਗੀ, ਜਿਹੜੀਆਂ ਸਮਾਜ ਭਲਾਈ ਸੰਸਥਾਵਾਂ ਨੇ, ਹੋਰ ਜਿਹੜੇ ਜ਼ਿੰਮੇਵਾਰ ਨਾਗਰਿਕ ਨੇ, ਜਿਹੜੇ ਭਲਾ ਚਾਹੁੰਦੇ ਨੇ ਪੰਜਾਬ ਦਾ ਔਰ ਇੱਥੋਂ ਦੇ ਬੱਚਿਆਂ ਦਾ, ਸੁਧਾਰਨ ਦਾ, ਤੇ ਉਹ ਇੱਕ ਇਹੋ ਜਿਹੀਆਂ ਸੰਸਥਾਵਾਂ ਬਣਾਉਣ ਕਿ ਜਿਹੜੇ ਇਹੋ ਜਿਹੇ ਬੱਚਿਆਂ ਨੂੰ, ਉਹਨਾਂ ਨੂੰ ਸੁਰੱਖਿਅਤ ਰੱਖ ਕੇ ਉਹਨਾਂ ਦਾ ਨਸ਼ਾ ਛੁਡਵਾਇਆ ਜਾਵੇ ਤੇ ਉਹਨਾਂ ਦੀ ਸੁਸਾਇਟੀ ਵੀ ਚੇਂਜ ਕੀਤੀ ਜਾਵੇ। ਨਾਲ ਸਾਈਕੋਲੋਜਿਸਟ ਡਾਕਟਰ ਵੀ ਚਾਹੀਦੇ ਆ, ਉਹਨਾਂ ਦੇ ਮਨ ਦੇ ਵਿਚਾਰ ਜਿਹੜੇ ਆ ਉਹਨਾਂ ਨੂੰ ਡਿਲੀਟ ਕਰਨ ਵਾਸਤੇ, ਉਹਨਾਂ ਦੇ ਹਾਵ ਭਾਵ ਨੂੰ ਚੇਂਜ ਕਰਨ ਵਾਸਤੇ। ਜਦੋਂ ਬੱਚਾ ਅੰਦਰੋਂ ਨਸ਼ਾ ਛੱਡ ਕੇ ਆਉਂਦਾ ਤੇ ਬਾਹਰ ਨੂੰ ਫੇਰ ਸੁਸਾਇਟੀ ਉਹੋ ਜਿਹੀ ਮਿਲ ਜਾਂਦੀ ਹੈ ਤੇ ਬੱਚਾ ਫੇਰ ਦੁਬਾਰਾ ਉਸੇ ਦਲਦਲ 'ਚ ਪਾ ਜਾਂਦਾ। ਪਿੱਛੇ ਜਿਹੇ 2007 ਦੀ ਗੱਲ ਹੈ ਜੀ, ਇੱਕ ਬੜਾ ਵੱਡਾ ਬੰਦਾ ਸੀ, ਉਹ ਨਸ਼ੇ ਵੇਚਦਾ ਸੀਗਾ ਤੇ ਨਸ਼ੇ ਵੇਚਦੇ ਵੇਚਦੇ ਉਹਨੂੰ ਨਸ਼ੇ ਪੀਣ ਦੀ ਆਦਤ ਲੱਗ ਗਈ। ਉਹਦੇ ਘਰਦਿਆਂ ਨੇ ਉਹ ਨਸ਼ੇ ਵੇਚਣ ਦੀ ਆਦਤ ਵੀ ਹਟਾਈ ਤੇ ਉਹਨੂੰ ਬੱਚੇ ਨੂੰ ਬਾਹਰ ਭੇਜਤਾ।
ਤੇ ਮੈਂ ਉਹਨਾਂ ਦੇ ਘਰਦਿਆਂ ਪੁੱਛਿਆ, ਮੈਂ ਕਿਹਾ, "ਕੀ ਹਾਲ ਬੇਟੇ ਦਾ?" ਤੇ ਕਹਿੰਦੇ ਵੀ ਅਸੀਂ ਨਾ ਬੇਟੇ ਨੂੰ ਚਿੱਪ ਲਗਾ ਤੀ, ਨਸ਼ਾ ਛਡਾਉਣ ਵਾਲੀ ਚਿੱਪ ਲਗਾ ਤੀ ਹੈ। ਤੇ ਬੱਚਾ 10 ਸਾਲ ਬਾਹਰ ਲਾ ਕੇ ਆਇਆ। ਓਕੇ। ਤੇ ਉਹ ਜਦੋਂ ਮਿਲਿਆ ਤੇ ਬੜਾ ਵਧੀਆ। ਤੇ ਉਹ ਫੇਰ 17-18 ਦਿਨਾਂ ਬਾਅਦ ਮੈਂ ਦੇਖਿਆ ਤੇ ਉਹ ਬੱਚਾ ਫੇਰ ਉਸੇ ਸੁਸਾਇਟੀ ਚਲੇ ਗਿਆ, ਫੇਰ ਨਸ਼ੇ ਕਰਨ ਲੱਗ ਗਿਆ। ਕਿਉਂਕਿ ਜੇ ਬੱਚੇ ਨੂੰ 10 ਸਾਲ ਉਹ ਨਸ਼ੇ ਦੀ ਲਤ ਨਹੀਂ ਲੱਗੀ, 10 ਸਾਲ ਨਸ਼ੇ ਤੋਂ ਦੂਰ ਰਿਹਾ ਤੇ ਉਹਨੂੰ ਕੁਛ ਨਹੀਂ ਹੋਇਆ। ਜਦੋਂ ਇੱਥੇ ਆਇਆ, ਉਹਨੂੰ ਸੁਸਾਇਟੀ ਉਹੋ ਜਿਹੀ ਮਿਲ ਗਈ ਤੇ ਬੱਚਾ ਫੇਰ ਉਸੇ ਦਲਦਲ ਜਾ ਵੜਿਆ।
ਮਤਲਬ ਸਾਡੀ ਸੁਸਾਇਟੀ ਚੇਂਜ ਨਹੀਂ ਹੋ ਸਕਦੀ, ਕਿਉਂਕਿ ਸੁਸਾਇਟੀ ਦੇ ਵਿੱਚ ਘੇਰਾ ਪਾ ਚੁੱਕੇ ਹੋਏ ਨੇ ਜਿਹੜੇ ਤਸਕਰ ਨੇ, ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਨਸ਼ਾ ਕਰਦੇ ਨੇ, ਉਹ ਪਾ ਚੁੱਕੇ ਨੇ। ਦਲਜੀਤ ਜੀ, ਤੁਸੀਂ ਇੱਕ ਅਵੇਅਰਨੈਸ ਚਲਾਈ ਹੋਈ ਹੈ traffic ਦੇ ਸੰਬੰਧ ਦੇ ਵਿੱਚ, ਔਰ ਉਸ ਅਵੇਅਰਨੈਸ ਨੂੰ ਸ਼ੁਰੂਆਤ ਤੁਸੀਂ ਕੀਤੀ ਹੋਈ ਹੈ ਸਕੂਲਾਂ ਦੇ ਛੋਟੇ ਛੋਟੇ ਬੱਚਿਆਂ ਨੂੰ, ਵੱਡੇ ਵੀ ਹੈਗੇ ਨੇ, ਉਹਨਾਂ ਨੂੰ ਵੀ ਤੁਸੀਂ ਸਮਝਾ ਸਕਦੇ ਸੀ, ਪਰ ਇਹਦੇ ਪਿੱਛੇ ਕੀ ਹੈ ਕਿ ਤੁਸੀਂ ਬੱਚਿਆਂ ਤੋਂ ਸ਼ੁਰੂ ਕੀਤਾ?
ਵੇਖੋ ਜੀ, ਕਹਿੰਦੇ ਆ ਕਿ ਸਾਡੇ ਉੱਥੇ ਮਹਾਂਪੁਰਸ਼ ਨੇ ਬਾਬਾ ਜੀ, ਉਹ ਕਹਿੰਦੇ ਗੁਰਦਾਸਪੁਰ ਦੇ, ਉਹਨਾਂ ਦਾ ਕਹਿਣਾ ਕਿ ਜੇ ਚਲੋ ਜਿਹੜੀ ਇਹ ਪੀੜ੍ਹੀ ਆ, ਇਹ ਵਿਗੜ ਚੁੱਕੀ ਆ, ਆਪਾਂ ਨਵੀਂ ਜਨਰੇਸ਼ਨ, ਨਵੀਂ ਪੀੜ੍ਹੀ ਨੂੰ ਸੰਭਾਲ ਲਈਏ ਨਾ, ਤੇ ਸਾਡੀ duty ਜਿਹੜੀ ਆ, ਅਸੀਂ ਸਮਝਾਂਗੇ ਬਹੁਤ ਵਧੀਆ ਕਰ ਰਹੇ। ਜਿਹੜੇ ਵਿਗੜੇ ਤਿਗੜੇ ਆ, ਉਹਨਾਂ ਨੂੰ ਤਾਂ ਸਮਝਾਉਣਾ ਔਖਾ। ਜਿਹੜੇ ਯੰਗ ਪੀੜ੍ਹੀ ਜਾਂ ਵੱਡੇ ਹੋ ਗਏ ਨੇ ਜਾਂ ਜਿਨ੍ਹਾਂ ਨੂੰ ਕਹਿਣਾ ਥੋੜ੍ਹਾ ਜਿਹਾ ਸਾਨੂੰ ਅਲੱਗ ਜਿਹਾ ਲੱਗਦਾ ਕਿ ਜੇ ਇਹਨੂੰ ਕਹਾਂਗੇ ਤੇ ਗਲ ਨਾ ਪੈ ਜਾਵੇ ਜਾਂ ਅੱਗੋਂ ਕੋਈ ਮਾੜਾ ਚੰਗਾ ਨਾ ਬੋਲੇ। ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਤੇ ਸਾਡੇ ਪੇਰੈਂਟਸ, ਟੀਚਰ ਸਾਹਿਬਾਨ, ਸੁਸਾਇਟੀਆਂ ਬੜਾ ਪ੍ਰਭਾਵ ਪਾ ਸਕਦੀਆਂ। ਇਹ ਸੈਮੀਨਾਰ ਜਿਹੜੇ ਨਾ ਮੁਹੱਲੇ ਲੈਵਲ ਤੇ, ਕਾਲਜਾਂ 'ਚ, ਸਕੂਲਾਂ 'ਚ ਔਰ ਘਰਾਂ ਘਰਾਂ 'ਚ ਜਾ ਕੇ ਇਹ ਲੋਕਾਂ ਨੂੰ ਸਮਝਾਇਆ ਜਾਵੇ ਤੇ ਬੱਚਿਆਂ ਨੂੰ ਨਸ਼ਿਆਂ ਦੇ ਪ੍ਰਤੀ ਜਿਹੜਾ ਨਾ ਉਹ ਜਾਗਰੂਕ ਕੀਤਾ ਜਾਵੇ। ਨਸ਼ਾ ਜਿਹੜਾ ਨਾ, ਇਹ ਕਿਸੇ ਦਾ ਵੀ ਦੋਸਤ ਨਹੀਂ ਹੈਗਾ। ਜਦੋਂ ਬਸ ਨਸ਼ਾ ਇੱਕ ਵਾਰੀ ਤੁਹਾਡੇ ਅੰਦਰ ਧੱਸ ਗਿਆ ਨਾ, ਤੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੋਈ ਰਿਸ਼ਤਾ ਨਹੀਂ ਤੁਹਾਡਾ ਲੱਭਣਾ, ਤੁਹਾਨੂੰ ਸਿਰਫ ਨਸ਼ਾ ਹੀ ਲੱਭਣਾ ਜੇ। ਆਹ ਪਿੱਛੇ ਜਿਹੇ ਕੀ ਕਰ ਰਹੇ ਆ ਜਿਹੜੇ ਗੈਂਗਸਟਰ ਨੇ ਜਾਂ ਸਮਗਲਰ ਨੇ, ਉਹ ਕੀ ਕਰ ਰਹੇ ਆ, ਜਿਹੜੇ ਨਵੇਂ ਬੰਦੇ ਆ, ਉਹਨਾਂ ਨੂੰ ਆਪਣੇ ਕੋਲੋਂ ਨਸ਼ਾ ਕਰਵਾ ਦਿੰਦੇ। ਓਕੇ। ਨਸ਼ਾ ਕਰਵਾ ਕੇ ਫਿਰ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਲਾਲਚ ਦਿੰਦੇ ਆ। ਮੈਂ ਹੁਣ ਉਸ ਚੀਜ਼ ਦਾ ਨਾਮ ਨਹੀਂ ਲੈਣਾ ਚਾਹੁੰਦਾ, ਇੱਕ ਕਾਂਡ ਹੋਇਆ, ਉਹਦੇ ਵਿੱਚ ਬੱਚੇ ਨੂੰ ਇੱਕ 10,000 ਰੁਪਇਆ ਪੇ ਕੀਤਾ, ਇੱਕ ਨੂੰ ਮੋਬਾਈਲ ਦਿੱਤਾ, ਉਹਦੇ ਕੋਲ ਬੜਾ ਵੱਡਾ ਕਾਂਡ ਕਰਵਾਇਆ। ਉਹ ਬੱਚਿਆਂ ਦੀ ਉਮਰ ਜਿਹੜੀ ਉਹ ਨਾਬਾਲਗ ਸੀਗੇ, 16 ਸਾਲ, 17 ਸਾਲ, ਕੋਈ ਏਜ ਨਹੀਂ ਹੁੰਦੀ। ਉਹ ਬੱਚਿਆਂ ਨੂੰ ਪਤਾ ਹੀ ਨਹੀਂ, ਉਹਨਾਂ ਕਦੇ ਜ਼ਿੰਦਗੀ 'ਚ ਪੈਰ ਨਹੀਂ ਰੱਖਿਆ, ਲੇਕਿਨ ਉਹ ਬੱਚੇ ਕਿਤੇ ਨਾ ਕਿਤੇ ਜਿਹੜੀ ਦੁਨੀਆਵੀ ਚਕਾਚੌਂਧ ਸੀ, ਪੈਸਾ ਜਾਂ ਮੋਬਾਈਲ, ਉਹਦੇ ਵਿੱਚ ਆ ਗਏ ਤੇ ਉਹਨਾਂ ਨੇ ਉਹ ਕ੍ਰਾਈਮ ਕਰ ਦਿੱਤਾ। ਲੇਕਿਨ ਫਿਰ ਵੀ ਸਰਕਾਰ ਨੇ ਉਹਨਾਂ ਦੇ ਪ੍ਰਤੀ ਵਤੀਰਾ ਜਿਹੜਾ ਬੜਾ ਵਧੀਆ ਕੀਤਾ ਕਿ ਬੱਚਿਆਂ ਨੇ ਜੇ ਗਲਤੀ ਕਰ ਲਈ ਹੈ ਤੇ ਬੱਚਿਆਂ ਨੂੰ ਫਿਰ ਉਸੇ ਲਾਈਨ 'ਚ ਰਹਿਣ ਤਾਂ ਬੇਸ਼ੱਕ ਉਹ ਕ੍ਰਾਈਮ ਵੱਡਾ ਸੀਗਾ, ਲੇਕਿਨ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਅਲਰਟ ਹੋਣਾ ਪਏਗਾ, ਸੁਚੇਤ ਹੋਣਾ ਪਏਗਾ ਕਿ ਸਾਨੂੰ ਕੋਈ ਵੀ ਅੱਜ ਜੇ ਕੋਈ ਨਸ਼ਾ ਕਰਾ ਰਿਹਾ, ਸਾਨੂੰ ਅੱਜ ਕੋਈ ਪਾਰਟੀ ਕਰਾ ਰਿਹਾ, ਸਾਨੂੰ ਕੋਈ ਬੀਅਰ ਪਿਲਾ ਰਿਹਾ, ਸਾਡੀ ਕੋਈ ਵੱਡੇ ਥਾਂ ਰੈਸਟੋਰੈਂਟ ਜਾ ਕੇ ਸਾਨੂੰ ਖਾਣਾ ਖਵਾ ਰਿਹਾ, ਇਹ ਖਾਣਾ ਕਿਉਂ ਖਵਾ ਰਿਹਾ, ਇਹ ਸਾਨੂੰ ਮਕਸਦ ਜ਼ਰੂਰ ਜਾਣਨਾ ਚਾਹੀਦਾ, ਕਿਉਂਕਿ ਕੋਈ ਵੀ ਛੋਟਾ ਮੋਟਾ ਲਾਲਚ, ਉਹਦੇ ਪਿੱਛੇ ਮਕਸਦ ਜਿਹੜਾ ਨਾ ਉਹ ਦਿਖਦਾ ਨਹੀਂ ਹੁੰਦਾ।
ਤੇ ਜਦੋਂ ਬੱਚੇ ਜਿਹੜੇ ਉਹ ਨਸ਼ੇ ਦੇ ਦਲਦਲ 'ਚ ਫਸ ਜਾਂਦੇ ਨੇ ਤੇ ਉਹ ਮਾਂ ਪਿਓ ਕਹਿੰਦੇ ਵੀ ਸਾਡਾ ਬੱਚਾ ਇਹੋ ਜਿਹਾ ਨਹੀਂ ਹੈਗਾ, ਸਾਡੇ ਬੱਚੇ ਨੂੰ ਫਲਾਣੇ ਨੇ ਕਰ ਦਿੱਤਾ। ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਬੱਚਿਆਂ ਦੀ ਜਦੋਂ ਸੁਸਾਇਟੀ ਚੇਂਜ ਹੁੰਦੀ ਹੈ, ਹਾਵ ਭਾਵ ਚੇਂਜ ਹੁੰਦੇ ਨੇ, ਵਿਵਹਾਰ ਚੇਂਜ ਹੁੰਦਾ, ਅਸੀਂ ਉਦੋਂ ਕੋਈ ਨਾ ਕੋਈ ਸਟੈਪ ਉਠਾ ਲਈਏ ਤੇ ਫਿਰ ਵੀ ਬੱਚਾ ਮੁੜ ਸਕਦਾ ਜੀ।
ਦਲਜੀਤ ਸਿੰਘ ਇਕੱਲਾ ਹੀ ਲੱਗਾ ਹੋਇਆ ਹੈ, ਇਕੱਲਾ ਹੀ ਚੱਲਿਆ ਇਸ ਪੈਂਡੇ ਦੇ ਉੱਤੇ। ਉਹਦੇ ਨਾਲ ਕੋਈ ਹੈ ਕਿ ਨਹੀਂ ਹੈ ਜਿਹੜਾ ਉਹਦਾ ਨਾਲ ਸਾਥ ਦੇਵੇ, ਕਿ ਉਹ ਇਕੱਲਾ ਹੀ ਲੈ ਕੇ ਇਸ ਮਸ਼ਾਲ ਨੂੰ ਚੱਲਿਆ ਹੋਇਆ ਹੈ?
ਵੇਖੋ ਜੀ, ਇਕੱਲਾ ਤੇ ਕੋਈ ਨਹੀਂ ਹੈਗਾ। ਪਰਮਾਤਮਾ ਸਭ ਮਹਿ ਜੋਤ ਜੋਤ ਹੈ ਸੋਏ, ਉਹਦੀ ਜੋਤ ਜਿਹੜੀ ਹਰੇਕ ਦੇ ਵਿੱਚ ਅੰਦਰ ਸਮਾਈ ਆ। ਲੇਕਿਨ ਉਹ ਜੋਤ ਜਿਹੜੀ ਆ, ਉਸ ਪਰਮਾਤਮਾ ਅਕਾਲ ਪੁਰਖ ਨੇ, ਮੈਂ ਸਮਝਦਾ ਕਿ ਉਹ ਹਮੇਸ਼ਾ ਮੇਰੇ ਨਾਲ ਆ। ਤੇ ਮੈਂ ਜਦੋਂ ਇਕੱਲਾ ਚੱਲਿਆ ਸੀਗਾ, ਮੈਂ ਉਦੋਂ ਜਦ ਸਮਝਦਾ ਸੀ ਮੈਂ ਇਕੱਲਾ ਚੱਲਿਆ ਸੀਗਾ। ਅੱਜ ਮੇਰੇ ਨਾਲ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜੁੜੀਆਂ ਹੋਈਆਂ, ਬਾਹਰ ਦੇ ਦਾਨੀ ਸੱਜਣ ਜੁੜੇ ਹੋਏ ਨੇ, ਜਿਹੜੇ ਕਿ ਮੈਂ ਜਦੋਂ ਵੀ ਕੋਈ ਕੂਕ ਮਾਰਦਾ ਜਾਂ ਮੈਂ ਹਾਕ ਮਾਰਦਾ ਤੇ ਉਹ ਇਕੱਠੇ ਹੋ ਕੇ ਤੇ ਉਸ ਕੰਮ ਨੂੰ ਨੇਪਰੇ ਚੜ੍ਹਾ ਦਿੰਦੇ ਆ। ਚਾਹੇ ਉਹ ਅੱਖਾਂ ਦੇ ਆਪਰੇਸ਼ਨ ਹੈ, ਚਾਹੇ ਕਿਸੇ ਦਾ ਇਲਾਜ ਆ, ਜਾਂ ਕਿਸੇ ਬੱਚੇ ਦੀ ਪੜ੍ਹਾਈ ਆ, ਜਾਂ ਕਿਸੇ ਨੂੰ ਬਾਡੀ ਪਾਰਟਸ ਲਾਣਾ, ਜਾਂ ਕਿਸੇ ਨੂੰ ਵੀਲ ਚੇਅਰ ਦੇਣੀ ਆ, ਜਾਂ ਕਿਸੇ ਨੂੰ ਟਰਾਈਸਾਈਕਲ ਦੇਣਾ, ਜਾਂ ਕਿਸੇ ਨੂੰ ਚਾਹ ਦਾ ਖੋਖਾ ਪਾ ਕੇ ਦੇਣਾ, ਜਾਂ ਕਿਸੇ ਨੂੰ ਬੈਟਰੀ ਲੈ ਕੇ ਦੇਣੀ ਆ, ਜਾਂ ਕਿਸੇ ਨੂੰ ਛੋਟਾ ਹਾਥੀ ਲੈ ਕੇ ਦੇਣਾ ਵਾ। ਉਹ ਸੰਸਥਾਵਾਂ ਜਿਹੜੀਆਂ ਉਹ ਬੜੀਆਂ ਅੱਛਾ ਕੰਮ ਕਰ ਰਹੀਆਂ। ਤੇ ਮੈਂ ਆਪਣੇ ਆਪ ਨੂੰ ਇਕੱਲਾ ਨਹੀਂ ਸਮਝ ਰਿਹਾ। ਮੈਂ ਸਮਝਦਾ ਕਿ ਮੈਂ ਜਦੋਂ ਚੱਲਿਆ ਸੀ ਉਦੋਂ ਇਕੱਲਾ ਸੀ, ਅੱਜ ਮੈਂ ਆਪਣੇ ਆਪ ਨੂੰ ਇਹ ਸਮਝਦਾ ਕਿ ਮੇਰੀ ਬਹੁਤ ਵੱਡੀ ਟੀਮ ਹੈ ਜੀ।
ਬਿਲਕੁਲ, ਤੁਸੀਂ ਪੁਲਿਸ ਦੇ ਮਹਿਕਮੇ ਦੇ ਵਿੱਚ ਪੁਲਿਸ ਦੀ ਗੱਲ ਕਰੀਏ ਤੇ ਬੜੇ ਖਿਆਲ ਤੁਹਾਡੇ ਦਿਮਾਗ 'ਚ ਆਉਂਦੇ ਹੋਣਗੇ, ਪਰ ਇੱਕ ਚਿਹਰਾ ਹੋਰ ਵੀ ਹੈ, ਇਸ ਦੇ ਬਿਲਕੁਲ ਉਲਟ ਹੈ, ਉਹ ਤੁਹਾਡੇ ਨਾਲ ਮਿਲਾ ਰਹੇ ਸੀਗੇ ਅੱਜ ਦਲਜੀਤ ਸਿੰਘ ਨਾਲ, ਜਿਹੜੇ ਸਬ ਇੰਸਪੈਕਟਰ ਨੇ, ਜਿਨ੍ਹਾਂ ਨੇ ਇੱਕ ਬੀੜਾ ਚੁੱਕਿਆ ਹੋਇਆ ਸਮਾਜ ਸੇਵਾ ਦਾ। ਉਸ ਨਾਲ ਨਾਲ ਛੋਟੇ ਛੋਟੇ ਬੱਚਿਆਂ ਨੂੰ traffic ਦੇ ਨਿਯਮਾਂ ਦੇ ਬਾਰੇ, traffic ਕਿਸ ਤਰ੍ਹਾਂ ਤੋਂ ਬਚਣਾ ਹੈ, ਹੈਲਮਟ ਪਾਉਣਾ ਹੈ, ਉਹ ਵੀ ਉਹਨਾਂ ਨੂੰ ਸਮਝਾਇਆ ਜਾ ਰਿਹਾ, ਤਾਂ ਜੋ ਛੋਟੇ ਬੱਚਿਆਂ ਨੇ ਸ਼ੁਰੂ ਕੀਤਾ ਇਹ ਜਿਹੜਾ ਕੰਮ ਹੈ, ਛੋਟੇ ਬੱਚਿਆਂ ਤੋਂ ਸ਼ੁਰੂ ਕੀਤਾ ਹੋਇਆ ਜਿਹੜਾ ਕੰਮ ਹੈ, ਇਹ ਇੱਕ ਚੰਗੀ ਫੁਲਵਾਰੀ ਬਣੇਗੀ ਔਰ ਲੋਕ ਇਸ ਤੋਂ ਅਵੇਅਰ ਹੋ ਕੇ ਆਪਣਾ ਜੀਵਨ ਵੀ ਬਚਾ ਸਕਣਗੇ, ਸੁਰੱਖਿਅਤ ਰੱਖਣਗੇ ਤੇ ਸਾਹਮਣੇ ਵਾਲੇ ਦਾ ਵੀ ਜਿਹੜਾ ਜੀਵਨ ਹੈ ਉਹ ਸੁਰੱਖਿਅਤ ਰੱਖਣਗੇ। ਦਲਜੀਤ ਸਿੰਘ ਨੇ ਇਕੱਲਿਆਂ ਸ਼ੁਰੂ ਕੀਤਾ ਸੀਗਾ ਕਾਰਜ, ਪਰ ਅੱਜ ਵੱਖਰੀਆਂ ਵੱਖ-ਵੱਖ ਸੰਸਥਾਵਾਂ ਉਹਨਾਂ ਦੇ ਨਾਲ ਨੇ, ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰ ਰਹੀਆਂ, ਜ਼ਰੂਰਤਮੰਦਾਂ ਦੀ ਮਦਦ ਕਰ ਰਹੇ ਆ, ਲੋੜਵੰਦਾਂ ਦੀ ਮਦਦ ਕਰਦੇ ਨੇ ਤੇ ਹਮੇਸ਼ਾ ਅੱਗੇ ਹੋ ਕੇ ਆਪਣਾ ਫਰਜ਼ ਸਮਝਦੇ ਨੇ ਕਿ ਹਰ ਇੱਕ ਬੰਦੇ ਦੇ ਕੰਮ ਆਣਾ ਹੈ ਔਰ ਕੰਮ ਆਣਾ ਹੈ, ਉਹਦੇ ਕੰਮ ਕਰਵਾ ਕੇ ਦਮ ਲੈਣਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.